ਜੀ ਦਸ਼ਮੇਸ਼ ਤਰਨਾ ਦਲ, ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਪ੍ਰਧਾਨ ਜਿਹੜੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੇ ਸਾਰੇ ਜਿੱਥੇ ਸੰਤ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖਾਂ ਵੱਲੋਂ ਬਾਬਾ ਨਾਗਰ ਸਿੰਘ ਜੀ ਤੇ ਸਿੰਘ ਸਾਹਿਬ ਰਣਜੀਤ ਸਿੰਘ ਜੀ ਗੌਰ, ਤੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਕਾਲਾ ਸਿੰਘ ਜੀ ਨਾਨਕਸਰ ਵਾਲੇ, ਸੰਤ ਬਾਬਾ ਲੱਖਾ ਸਿੰਘ ਜੀ ਵੀ ਆਏ, ਬਾਬਾ ਕਾਲਾ ਸਿੰਘ ਜੀ ਨਾਨਕਸਰ ਵਾਲੇ, ਸੰਤ ਬਾਬਾ ਜੋਗਾ ਸਿੰਘ ਜੀ, ਸੰਤ ਬਾਬਾ ਅਜੀਤ ਸਿੰਘ ਜੀ, ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ, ਤੇ ਨਾਲ ਸਾਰੇ ਕਾਰ ਸੇਵਾ ਵਾਲੇ ਖਡੂਰ ਸਾਹਿਬ ਵਾਲੇ ਮਹਾਂਪੁਰਖ, ਤੇ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਖੜਕ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਤੇਜਾ ਸਿੰਘ ਜੀ ਖੁੱਡਾ ਜਿਹੜੇ ਮਹਾਰਾਜ ਨਿਰਮਲੇ ਮਹਾਂਪੁਰਖ, ਤੇ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਹੋਰਾਂ ਦੇ ਭਾਈ ਸਾਹਿਬ ਬੈਠੇ ਨੇ, ਬਾਬਾ ਜਰਨੈਲ ਸਿੰਘ ਜੀ, ਤੇ ਮੜੀਆਂ ਵਾਲੇ ਮਹਾਂਪੁਰਖ ਬਾਬਾ ਜਗਦੀਪ ਸਿੰਘ ਜੀ ਜੱਗਾ ਜੀ, ਤੇ ਸਾਰੇ ਜਿੱਥੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਬਾਬਾ ਬਲਦੇਵ ਸਿੰਘ ਵੱਲਾ, ਬਾਬਾ ਪ੍ਰਤਾਪ ਸਿੰਘ ਜੀ, ਸੰਤ ਬਾਬਾ ਕਰਮਜੀਤ ਸਿੰਘ ਜੀ ਮਹਾਂਪੁਰਸ਼ ਯਮੁਨਾ ਨਗਰ ਵਾਲੇ, ਤੇ ਪਹਿਲਾਂ ਹੀ ਨਾ ਸਾਹ ਚੜਾ ਦਿਓ। ਤੇ ਸਾਰੇ ਮਹਾਂਪੁਰਖ ਜਿੱਥੇ ਵਿਜੇ ਸਿੰਘ ਜੀ ਸਕੱਤਰ ਜੀ, ਤੇ ਜਿਹੜੇ ਸਾਡੇ ਮੁੱਖ ਸਕੱਤਰ ਨੇ ਸਰਦਾਰ ਪ੍ਰਤਾਪ ਸਿੰਘ ਜੀ, ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਜੀ, ਸਮੁੱਚਾ ਹੀ ਖਾਲਸਾ ਪੰਥ ਹੈ, ਰੂਬੀ ਜੀ ਵੀ ਨੇ, ਤੇ ਸਾਡੇ ਜਨਰਲ ਸਕੱਤਰ ਸ਼੍ਰੋਮਣੀ ਕਮੇਟੀ ਦੇ ਗਰੇਵਾਲ ਸਾਹਿਬ, ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲੇ, ਬਾਬਾ ਸਤਨਾਮ ਸਿੰਘ ਜੀ ਤੇ ਲੰਗਾਹ ਸਾਹਿਬ, ਬਾਬਾ ਅਨਹਦ ਰਾਜ ਸਿੰਘ ਜੀ, ਤੇ ਸਾਰੇ ਮਹਾਂਪੁਰਖ ਜਿਹੜੇ ਇੱਥੇ ਹਾਜ਼ਰੀਆਂ ਲਵਾ ਰਹੇ ਹੋ, ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ ਜੀ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਤੇ ਚੀਮਾ ਸਾਹਿਬ ਜੀ ਜਿਹੜੇ ਆਪਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਹੋਰ ਵੀ ਸਾਰੇ ਸੰਤ ਮਹਾਂਪੁਰਖ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤੇ ਆਪਾਂ ਅੱਜ ਮੈਂ ਜਿੱਥੇ ਸਮੁੱਚਾ ਹੀ ਖਾਲਸਾ ਪੰਥ ਕਈ ਵਾਰੀ ਉਤਰਾਅ ਚੜ੍ਹਾਅ ਬਹੁਤ ਆਉਂਦੇ ਨੇ ਖਾਲਸਾ ਪੰਥ ਦੇ ਵਿੱਚ, ਤੇ ਗੁਰੂ ਸਾਹਿਬ ਦੀ ਜਿੱਥੇ ਅਪਾਰ ਕਿਰਪਾ ਦੇ ਨਾਲ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਹੋ ਹੋ ਜੋੜੀ ਗੁਰਮੁਖ ਬੈਠੋ ਸਫਾ ਵਿਛਾਏ। ਗੁਰੂ ਸਾਹਿਬ ਕਿਰਪਾ, ਉਹਨਾਂ ਦੀ ਅਪਾਰ ਕਿਰਪਾ, ਤੇ ਜਿੱਥੇ ਸਮੁੱਚੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਸਾਰੇ ਹੀ ਸੰਤ ਮਹਾਂਪੁਰਖ। ਤੇ ਅੱਜ ਜਿਹੜੇ ਆਪਾਂ ਇਸ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਸ ਖੁੱਲੇ ਪੰਡਾਲ ਦੇ ਵਿੱਚ ਅੱਜ ਸਾਰਾ ਹੀ ਖਾਲਸਾ ਪੰਥ ਜਿਹੜਾ ਗੁਰਮਤੇ ਤੇ ਜਿਹੜਾ ਦਸਤਾਰਬੰਦੀ, ਜਿਹੜੇ ਪਿਛਲੇ ਦਿਨੀ ਜਦੋਂ ਇਹ ਦਸਤਾਰਬੰਦੀ ਹੋਈ ਤੇ ਉਦੋਂ ਜਿਹੜਾ ਮਰਿਆਦਾ ਦੇ ਅਨੁਸਾਰ ਜਿਹੜਾ ਨਹੀਂ ਸੀ ਹੋਈ, ਤੇ ਅੱਜ ਜਿਹੜਾ ਸਾਰੀਆਂ ਹੀ ਜਿੱਥੇ ਮੈਂ ਧੰਨਵਾਦ ਕਰਦਾ ਜਿੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ, ਉੱਥੇ ਹੀ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਹੁੰਦਿਆਂ ਜਿਹੜਾ ਬਹੁਤ ਹੀ ਜਿਹੜੇ ਨਿਰਪੱਖ ਫੈਸਲੇ ਲਏ, ਤੇ ਕਈ ਵਾਰੀ ਜਿਹੜੇ ਫੈਸਲੇ ਲੈਂਦਿਆਂ ਵੀ ਕਈ ਉਤਰਾਅ ਚੜ੍ਹਾਅ ਵੀ ਆਉਂਦੇ ਨੇ, ਪਰ ਮੈਂ ਫੇਰ ਵੀ ਬਹੁਤ ਧੰਨਵਾਦ ਕਰਦਾ ਸਿੰਘ ਸਾਹਿਬ ਸਾਡੇ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਆਪ ਜੀ ਕਦੇ ਵੀ ਇਹ ਨਹੀਂ ਸੋਚਣਾ, ਤੁਸੀਂ ਧੰਨਵਾਦ ਹੈ, ਤੁਸੀਂ ਬਹੁਤ ਪਿਆਰ ਤੇ ਸਤਿਕਾਰ ਤੇ ਇੱਕ ਵੱਡਾ ਦਿਲ ਲੈ ਕੇ ਤੁਸੀਂ ਇੱਥੇ ਆਏ ਹੋ। ਆਪ ਜੀ ਨੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ, ਸਮੁੱਚੇ ਹੀ ਖਾਲਸਾ ਪੰਥ ਦਾ ਆਪ ਜੀ ਨੇ ਮਾਣ ਸਤਿਕਾਰ ਤੇ ਜਿਹੜਾ ਹਮੇਸ਼ਾ ਸਿਰ ਉੱਚਾ ਰੱਖਿਆ। ਤੇ ਮੈਂ ਖਾਸ ਕਰਕੇ ਅੱਜ ਜ਼ਿਕਰ ਕਰਦਾ, ਜਦੋਂ ਪਿਛਲੇ ਜਦੋਂ ਇਸ ਅਸਥਾਨ ਤੇ ਜਿਹੜਾ ਦਸਤਾਰਬੰਦੀ ਸਿੰਘ ਸਾਹਿਬ ਦੀ ਹੋਣੀ ਸੀ, ਤੇ ਉਸ ਵੇਲੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਨਾਲ ਹੀ ਸਮੁੱਚੇ ਹੀ ਮਹਾਂਪੁਰਖਾਂ ਨੇ, ਦਮਦਮੀ ਟਕਸਾਲ ਦੇ ਮਹਾਂਪੁਰਖ ਸਾਰੇ, ਉਹਨਾਂ ਦੇ ਵਿੱਚ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਧੁੰਮਾ ਜੀ ਵੀ ਉਦੋਂ ਨਾਲ ਸੀ ਸਾਡੇ, ਸਾਰੇ ਹੀ ਮਹਾਂਪੁਰਖਾਂ ਨੇ ਜਿੱਥੇ ਬਹੁਤ ਉਦੋਂ ਮਰਿਆਦਾ ਦੇ ਵਿੱਚ, ਮਰਿਆਦਾ ਤੋਂ ਜਿਹੜਾ ਕਦੇ ਵੀ ਕੋਈ ਕੰਮ ਹੁੰਦਾ ਬਾਹਰ ਜਾ ਕੇ, ਉਹਦਾ ਹਮੇਸ਼ਾ ਹੀ ਜਿੱਥੇ ਇਹ ਖਾਲਸਾ ਪੰਥ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੇ ਤੁਸੀਂ ਸੰਤ ਮਹਾਂਪੁਰਖ, ਤੁਸੀਂ ਸਾਰਿਆਂ ਨੇ ਉਸ ਵੇਲੇ ਜਿਹੜਾ ਭਾਰੀ ਵਿਰੋਧ ਕੀਤਾ, ਤੇ ਜਿਹਦਾ ਇਹ ਸਿੱਟਾ ਅੱਜ ਆਪ ਜੀ ਸਾਰੇ ਇਕੱਤਰ ਹੋ ਕੇ ਅੱਜ ਆਪਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਹੋਰਾਂ ਦੀ ਅੱਜ ਜਿਹੜਾ ਮਾਨ ਸਨਮਾਨ ਨਹੀਂ, ਕਈ ਵਾਰੀ ਭਰਮ ਭੁਲੇਖਾ ਰਹਿ ਜਾਂਦਾ, ਇਹਨਾਂ ਦੀ ਜਿਹੜੀ ਦਸਤਾਰਬੰਦੀ ਹੋ ਰਹੀ ਹੈ, ਦਸਤਾਰਬੰਦੀ ਜਿਹੜੀ ਹੈ ਉਹ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਸਤਾਰਬੰਦੀ, ਉਹ ਬਹੁਤ ਹੀ ਗੁਰੂ ਸਾਹਿਬ ਦੇ ਜਿੱਥੇ ਦਰਸ਼ਨ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਥੇ ਅਰਦਾਸ ਬੇਨਤੀ ਜਿਹੜੀ ਕੀਤੀ ਗਈ, ਖਿਮਾ ਜਾਚਨਾ ਕੀਤੀ ਗਈ ਤੇ ਗਿਆਨੀ ਫੂਲਾ ਸਿੰਘ ਜੀ ਹੋਰਾਂ ਨੇ ਅਰਦਾਸ ਕੀਤੀ ਹੈ। ਤੇ ਅਰਦਾਸ ਤੋਂ ਉਪਰੰਤ ਜਿਹੜਾ ਇਸ ਜਗ੍ਹਾ ਤੇ ਜਿਹੜੇ ਹੈ ਜੋਗਿੰਦਰ ਸਿੰਘ ਜੀ, ਫੂਲਾ ਸਿੰਘ ਜੀ ਅਕਾਲੀ ਜੀ ਦਾ ਨਾਮ ਆ ਗਿਆ ਯਾਦ, ਚਲੋ, ਤੇ ਗਿਆਨੀ ਜੋਗਿੰਦਰ ਸਿੰਘ ਜੀ ਹੋਰਾਂ ਨੇ ਜਿਹੜੀ ਹੈ ਉਹ ਅਰਦਾਸ ਕੀਤੀ, ਗੁਰੂ ਸਾਹਿਬ ਬਖਸ਼ਿੰਦ ਨੇ। ਤੇ ਆਪਾਂ ਜਿਹੜੇ ਆ ਜਿਸ ਕਾ ਮਸਤਕ ਭਾਗ ਸੇ ਸੇਵਾ ਲਾਇਆ। ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ, ਸਾਡੇ ਬਹੁਤ ਸਤਿਕਾਰਯੋਗ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ, ਜਿਹੜੇ ਹਜੂਰ ਸਾਹਿਬ ਵਿਖੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ ਮੁੱਖ ਗ੍ਰੰਥੀ ਵਜੋਂ, ਤੇ ਸਾਡੇ ਬੜੇ ਸਤਿਕਾਰਯੋਗ ਨੇ ਸਿੰਘ ਬਾਬਾ ਜੀ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਜੀ। ਧਾਮੀ ਜੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਤੁਸੀਂ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਤੇ ਤੁਸੀਂ ਪਰ ਮਰਿਆਦਾ ਨੂੰ ਸਮਝਦੇ ਹੋਏ ਤੇ ਤੁਸੀਂ ਅੱਜ ਜਿਹੜਾ ਹਾਜ਼ਰ ਹੋਏ ਹੋ ਤੇ ਉਦੋਂ ਤੁਸੀਂ ਹਾਜ਼ਰ ਨਹੀਂ ਸੀ ਹੋਏ, ਉਹਦੇ ਵਾਸਤੇ ਤੁਹਾਡਾ ਧੰਨਵਾਦ ਹੈ। ਭਾਵੇਂ ਤੁਸੀਂ ਮਰਿਆਦਾ ਨੂੰ ਜਿਹੜਾ ਕਾਇਮ ਰੱਖਿਆ ਚਾਵਲਾ ਸਾਹਿਬ, ਤੇ ਸਾਰੇ ਜਿੱਥੇ ਸ਼੍ਰੋਮਣੀ ਮੈਂ ਮਰਿਆਦਾ ਦੇ ਵਿੱਚ ਰਹਿ ਕੇ ਸੰਗਤ ਤੋਂ ਵੀ ਅਸੀਂ ਜਿਹੜੇ ਆ ਉਹ ਸੰਗਤ ਨੂੰ ਵੀ ਅਸੀਂ ਜਿਹੜਾ ਜਵਾਬਦੇਹ ਆ। ਇਸ ਕਰਕੇ ਸਾਰੇ ਜਿਹੜੇ ਬਚਨ ਕਰਨੇ ਬਾਬਾ ਜੀ ਉਹ ਬਹੁਤ ਜ਼ਰੂਰੀ ਹੈ। ਤੇ ਅੱਜ ਜਿੱਥੇ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ, ਜਿੱਥੇ ਸਾਰੇ ਮਹਾਂਪੁਰਖਾਂ ਵੱਲੋਂ, ਸਾਰੇ ਦਲਾਂ ਪੰਥਾਂ ਦੇ ਮੁਖੀਆਂ ਵੱਲੋਂ ਪਿਛਲੇ ਦਿਨੀ ਜਿਹੜੇ ਬੰਦੀ ਛੋੜ ਦਿਵਸ ਤੋਂ ਪਹਿਲਾਂ ਮੈਂ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਉਹਨਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦਾ ਮੈਂ ਬਚਨ ਇਹਨਾਂ ਨਾਲ ਕੀਤਾ ਕਿ ਬਾਬਾ ਜੀ ਆਪਾਂ ਬਹੁਤ ਸਾਰੀਆਂ ਜਿਵੇਂ ਸ਼ਤਾਬਦੀ ਆ ਰਹੀ ਹੈ, ਅੱਗੇ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ, ਸਾਨੂੰ ਸਟੇਜਾਂ ਤੇ ਇਕੱਠੇ ਹੋਣਾ ਪੈਂਦਾ ਹੈ। ਬਾਬਾ ਇੰਦਰਬੀਰ ਸਿੰਘ ਜੀ, ਜਦੋਂ ਆਪਾਂ ਸਟੇਜਾਂ ਤੇ ਇਕੱਠੇ ਹੁੰਦੇ ਆ ਤੇ ਉਸ ਵੇਲੇ ਬੜਾ ਔਖਾ ਲੱਗਦਾ, ਜਦੋਂ ਆਪਾਂ ਸਤਿਕਾਰਯੋਗ ਸਿੰਘ ਸਾਹਿਬ ਜਿਹੜੇ ਹੁੰਦੇ ਆ ਤੇ ਕਈ ਵਾਰੀ ਫਿਰ ਆਪਦੇ ਆਪ ਨੂੰ ਵੀ ਹੋਰ ਤਰ੍ਹਾਂ ਲੱਗਦਾ ਕਿ ਆਪਾਂ ਇੱਕ ਦੂਜੇ ਨੂੰ ਜਿਹੜਾ ਨਾਮ ਵੀ ਨਹੀਂ ਸਤਿਕਾਰ ਨਾਲ ਲੈ ਸਕਦੇ। ਤੇ ਗੁਰੂ ਸਾਹਿਬ ਦੇ ਅੱਗੇ ਗੁਰੂ ਸਾਹਿਬ ਬਖਸ਼ਿੰਦ ਨੇ, ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਜਿਨ੍ਹਾਂ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਜਿਹੜੇ ਆ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ, ਉਹਨਾਂ ਨੇ ਆਪਾਂ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਆਪਾਂ ਨੂੰ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਆਪਾਂ ਨੂੰ ਵਰਜਿਤ ਕੀਤਾ। ਆਪਾਂ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਜੀਓ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਪ੍ਰਧਾਨ ਜੀ, ਜਿਹੜੇ ਅੱਜ ਇਹ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ, ਸਾਰੇ ਮਹਾਂਪੁਰਖਾਂ ਨੇ ਜਿਹੜਾ ਸੱਤ ਵਚਨ ਕਹਿ ਕੇ ਤੇ ਉਹਨਾਂ ਨੇ ਜਿਹੜਾ ਮਰਿਆਦਾ ਦਾ ਵੀ ਧਿਆਨ ਰੱਖਣਾ ਹੈ। ਤੁਸੀਂ ਇਹ ਵੀ ਧਿਆਨ ਰੱਖਣਾ ਕਿ ਸਾਡੇ ਜਿੱਥੇ ਸਤਿਕਾਰਯੋਗ ਪਹਿਲੇ ਸਿੰਘ ਸਾਹਿਬਾਂ ਨੇ ਫੈਸਲੇ ਲਏ ਤੇ ਉਹ ਜਿਹੜੇ ਫੈਸਲਿਆਂ ਤੇ ਵੀ ਆਪਾਂ ਮਰਿਆਦਾ ਦੇ ਅਨੁਸਾਰ ਵੀ ਕਾਇਮ ਵੀ ਰਹਿਣਾ। ਤੇ ਅੱਗੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨਾਲ ਇਹ ਵੀ ਬੇਨਤੀ ਹੈ, ਜਦੋਂ ਪਿਛਲੇ ਦਿਨੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੁੱਢਾ ਦਲ ਦੇ ਹੈੱਡਕੁਆਟਰ, ਜਿਹੜਾ ਮਾਝੇ ਦਾ ਹੈੱਡਕੁਆਟਰ ਹੈ, ਉਦੋਂ ਮੈਂ, ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਉੱਥੇ ਹਾਜ਼ਰ ਸੀ ਤੇ ਇਹਨਾਂ ਨੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਬਾਬਾ ਜੀ ਸਾਰਾ ਕਾਰਜ ਜਿਹੜਾ ਵਿਧੀ ਵਿਧਾਨ ਅਨੁਸਾਰ ਹੋਵੇਗਾ। ਸੋ ਵਿਧੀ ਵਿਧਾਨ ਜਿਹੜਾ ਸਾਨੂੰ ਕਿਸੇ ਨਾਲ ਨਾ ਅਸੀਂ ਜਥੇਦਾਰ ਬਣਨਾ, ਨਾ ਅਸੀਂ ਗ੍ਰੰਥੀ ਬਣਨਾ। ਕੱਲ ਨੂੰ ਜਿਵੇਂ ਇਹਨਾਂ ਦੇ ਨਾਲ ਇਹ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਭਾਵੇਂ ਉਹ ਪ੍ਰਧਾਨ ਬਣ ਗਏ, ਪਰ ਸਾਡਾ ਜਿਹੜਾ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਕਿਉਂਕਿ ਬੁੱਢਾ ਦਲ ਦੇ ਦਸ ਜਥੇਦਾਰ, ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ ਤੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਤੱਕ ਦਸ ਜਥੇਦਾਰ, ਗਿਆਰ੍ਹਵੇਂ ਬਾਬਾ ਸਾਹਿਬ ਸਿੰਘ ਜੀ ਤੱਕ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾਈਆਂ। ਤੇ ਜਿਹੜਾ ਬਹੁਤ ਹੀ ਉਤਰਾਅ ਚੜ੍ਹਾਅ ਜਿਹੜੇ ਖਾਲਸਾ ਪੰਥ ਬੁੱਢਾ ਦਲ ਇਹ ਤਰਨੇ ਦਲਾਂ ਨੇ ਆਪਣੇ ਪਿੰਡੇ ਤੇ ਹੰਢਾਏ। ਸੋ ਆਪਾਂ ਜਿਹੜੇ ਆ ਇਕੱਤਰਤਾਈ ਤੋਂ ਅਸੀਂ ਇਹ ਨਹੀਂ ਚਾਹੁੰਦੇ ਵੀ ਆਪਣੇ ਖਾਲਸਾ ਪੰਥ ਦੇ ਵਿੱਚ ਕੋਈ ਦੁਬਿਧਾ ਬਣੀ ਰਵੇ, ਕੋਈ ਇੱਕ ਦੂਜੇ ਦੇ ਨਾਲ ਮਨ ਮੁਟਾਵ ਹੋਵੇ। ਕੱਲ ਨੂੰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨੇ, ਇਹਨਾਂ ਨੂੰ ਆਪਾਂ ਜਿਹੜਾ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਦਸਤਾਰਬੰਦੀ ਕਰ ਰਹੇ ਆ, ਤੇ ਇਹ ਵੀ ਬੇਨਤੀ ਹੈ ਕਿ ਜਦੋਂ ਵੀ ਕੋਈ ਫੈਸਲੇ ਲੈਣੇ ਨੇ, ਕੋਈ ਕਾਰਜ ਕਰਨੇ ਨੇ, ਤੇ ਉਹ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਸਿੰਘ ਸਾਹਿਬ ਜੀ ਜਿੰਨੇ ਵੀ ਸਤਿਕਾਰਯੋਗ ਸਿੰਘ ਸਾਹਿਬ ਹੋ, ਮੈਂ ਇੰਨੀ ਕੁ ਬੇਨਤੀ ਕਰਦਾ, ਜੋ ਸਾਨੂੰ ਸੁਣਨ ਨੂੰ ਮਿਲਦਾ ਜਾਂ ਸਾਡੀ ਨਿਹੰਗ ਸਿੰਘਾਂ ਦੀ ਪੁਰਾਤਨ ਮਰਿਆਦਾ ਹੈ, ਮਰਿਆਦਾ ਦੇ ਅਨੁਸਾਰ ਤੁਸੀਂ ਕਾਰਜ ਕਰੋਗੇ ਤੇ ਅਸੀਂ ਤੁਹਾਡੇ ਪਿੱਛੇ ਜਿਹੜਾ ਚਟਾਨ ਦੀ ਤਰ੍ਹਾਂ ਖੜਾਂਗੇ। ਜਦੋਂ ਤੁਸੀਂ ਕੋਈ ਵੀ, ਤੁਸੀਂ ਸਾਰਿਆਂ ਦੇ ਸਾਂਝੇ ਹੋ, ਤੁਸੀਂ ਸਾਰੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਚੁਣੀ ਹੋਈ ਹੈ ਸਾਰੇ ਗੁਰਸਿੱਖ ਸੰਗਤਾਂ ਵੱਲੋਂ, ਬਾਬਾ ਜੀ ਆ ਫੋਨ ਬੰਦ ਕਰ ਦਿਓ। ਜਿੱਥੇ ਆਪਾਂ ਸਾਰੇ ਜਿੱਥੇ ਦੇਸਾਂ ਵਿਦੇਸ਼ਾਂ ਦੇ ਵਿੱਚ ਆਪਾਂ ਕੱਲਾ ਇੱਥੇ ਹੀ ਆਪਣੇ ਪੰਜਾਬ ਹੀ ਨਹੀਂ, ਹਰਿਆਣਾ, ਦਿੱਲੀ, ਦਿੱਲੀ ਤੋਂ ਬਾਹਰ ਹੋਰ ਵੀ ਸਾਰੇ ਜਗ੍ਹਾ, ਸਾਰੇ ਭਾਰਤ ਦੇ ਵਿੱਚ ਬਹੁਤ ਸਾਰੇ ਅਸਥਾਨ ਨੇ। ਉੱਥੇ ਹੀ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ, ਤਖਤ ਸ੍ਰੀ ਹਜੂਰ ਸਾਹਿਬ ਵਿਖੇ ਤੇ ਜਿਹੜਾ ਸਾਰੇ ਤਖਤ ਸਾਹਿਬਾਨਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਵੇਖਦੇ ਆਪਾਂ ਕਿ ਕਿਵੇਂ ਉੱਥੋਂ ਦੇ ਫੈਸਲੇ ਆਉਂਦੇ ਨੇ ਤੇ ਉਹਦੀ ਸੇਧ ਲੈ ਕੇ ਆਪਾਂ ਅੱਗੇ ਚੱਲਦੇ ਹਾਂ। ਸੋ ਆਪ ਜੀ ਸਮੁੱਚੇ ਸਾਰਿਆਂ ਨੂੰ ਜਿਹੜਾ ਬੁੱਕਲ ਦੇ ਵਿੱਚ ਲੈ ਕੇ ਚੱਲਣਾ, ਕਦੇ ਵੀ ਕਿਸੇ ਦੇ ਹੱਥ ਠੋਕਾ ਬਣ ਕੇ ਨਹੀਂ ਚੱਲਣਾ। ਸੋ ਆਪ ਜੀ ਤਗੜੇ ਹੋ ਕੇ ਇਹ ਜਿਹੜੇ ਕਾਰਜ ਕਰਨੇ ਨੇ ਹਮੇਸ਼ਾ ਵਿਧੀ ਵਿਧਾਨ ਦੇ ਨਾਲ। ਪ੍ਰਧਾਨ ਜੀ ਆਪ ਜੀ ਨੇ ਬਚਨ ਕੀਤਾ ਸੀ, ਅਸੀਂ ਵੀ ਇਹ ਉਹਦੇ ਹਾਮੀ ਆ। ਅਸੀਂ ਕਿਤੇ ਨਾ ਸ਼੍ਰੋਮਣੀ ਅਕਾਲੀ ਦਲ ਦੇ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਨਾ ਅਸੀਂ ਕਿਸੇ ਨਾਲ ਵੀ ਸਾਡਾ ਜਿਹੜਾ ਕੋਈ ਨਾਰਾਜ਼ਗੀ ਨਹੀਂ। ਹਮੇਸ਼ਾ ਅਸੀਂ ਅੱਗੇ ਹੋ ਕੇ ਜਿਹੜੇ ਆ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਇਹ ਜੁਝਾਰੂ ਜਥੇਬੰਦੀਆਂ ਨੇ, ਜਦੋਂ ਵੀ ਖਾਲਸਾ ਪੰਥ ਨੂੰ ਲੋੜ ਪਈ ਤੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਹੀ ਤਰਨੇ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਜਿਹੜੇ ਆ ਬਹੁਤ ਜਦੋਂ ਮਾੜਾ ਸਮਾਂ ਸੀ ਅੱਗੇ ਹੋ ਕੇ ਜੂਝਦੇ ਰਹੇ ਤੇ ਹੁਣ ਵੀ ਅੱਗੇ ਹੋ ਕੇ ਜੂਝਦੇ ਰਹਿਣਾ। ਮੈਂ ਆਪ ਜੀ ਦਾ ਬਹੁਤਾ ਸਮਾਂ ਨਹੀਂ ਲੈਣਾ। ਤੇ ਜਿਹੜੇ ਨਾਲ ਹੀ ਸਾਡੀ ਸਾਰਿਆਂ ਦੀ ਨਿਹੰਗ ਸਿੰਘ ਜਥੇਬੰਦੀਆਂ ਦੀ, ਸਾਰੇ ਸੰਤਾਂ ਮਹਾਂਪੁਰਖਾਂ ਦੀ, ਇਹ ਹੁਣ ਮੈਨੂੰ ਹੀ ਪਤਾ ਵੀ ਕਿਵੇਂ ਕਰ ਕਰਕੇ ਇੱਕ ਇੱਕ ਨੂੰ ਸਾਰਿਆਂ ਨੂੰ ਬਾਬਾ ਜੀ ਆਪਾਂ ਸ਼ਤਾਬਦੀ ਤੋਂ ਪਹਿਲਾਂ ਇਕੱਤਰਤਾਈ ਦਾ ਸਬੂਤ ਦਈਏ, ਆਪਾਂ ਜਿਹੜਾ ਸਾਰੇ ਇਕੱਠੇ ਹੋ ਕੇ ਸਾਰੇ ਕਾਰਜ ਕਰੀਏ ਤੇ ਸਾਰਿਆਂ ਦੇ ਨਾਲ ਬਚਨ ਸਾਂਝੇ ਕਰ ਕਰਕੇ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ, ਇਹਨਾਂ ਦੀ ਵੀ ਜਿਹੜੀ ਖਾਸੀਅਤ ਜਿਹੜੀ ਨੇੜੇ ਲਿਆਈ ਤੇ ਉਹ ਨਿਮਰਤਾ, ਜਿਹੜੀ ਨਿਮਰਤਾ ਦੇ ਨਾਲ ਜਿਹੜਾ ਇਹਨਾਂ ਨੇ ਸਾਰਿਆਂ ਨੂੰ ਪ੍ਰੇਮ ਪਿਆਰ ਦੇ ਨਾਲ ਉਹ ਇਕੱਠੇ ਕੀਤਾ ਤੇ ਉਹਦੇ ਵਾਸਤੇ ਇਹਨਾਂ ਦਾ ਵੀ ਧੰਨਵਾਦ ਹੈ। ਇਹ ਹਮੇਸ਼ਾ ਕੋਈ ਰਾਜ ਭਾਗ ਜਾਂ ਜਿਹੜੇ ਜਥੇਦਾਰੀਆਂ ਇਹ ਤੇ ਆਉਣ ਜਾਣ ਆਉਂਦੀ ਜਾਂਦੀ ਰਹਿੰਦੀ ਹੈ, ਸਿਰਫ ਨਿਹੰਗ ਸਿੰਘ ਹੀ ਨੇ ਜਿਨ੍ਹਾਂ ਦੀ ਸੀਸ ਦੇ ਨਾਲ ਨਿਭਦੀ ਹੈ। ਇਹ ਕਮੇਟੀ ਜਿਹੜੀ ਆ, ਅਸੀਂ ਭਾਵੇਂ ਕਮੇਟੀਆਂ ਦੇ ਬਹੁਤੇ ਨਿਹੰਗ ਸਿੰਘ ਹੱਕ 'ਚ ਨਹੀਂ ਹੁੰਦੇ, ਚੀਮਾ ਸਾਹਿਬ ਕਈ ਸੱਚੀ ਗੱਲ ਹੀ ਕਰ ਰਿਹਾ, ਪਰ ਜੋ ਵਿਧੀ ਵਿਧਾਨ, ਜੋ ਤੁਹਾਡੀ ਮਰਿਆਦਾ, ਅਸੀਂ ਉਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ।
ਤੇ ਪਰ ਸਾਨੂੰ ਇੰਨਾ ਜ਼ਰੂਰ ਹੈ, ਜਦੋਂ ਜਿਹੜਾ ਜਿਹਨੂੰ ਲਾਉਣਾ ਤੇ ਜਿਹਨੂੰ ਲਾਉਣਾ ਉਹਨੂੰ ਜਿਹੜਾ ਬਹੁਤ ਸਤਿਕਾਰ ਦੇ ਨਾਲ ਤੇ ਸਾਰੇ ਜਿਹੜੇ ਬਹੁਤ ਵਧੀਆ ਢੰਗ ਦੇ ਨਾਲ ਕਾਰਜ ਕੀਤੇ ਜਾਣ, ਤਾਂ ਕਿ ਆਪਾਂ ਨੂੰ ਸਾਰੇ ਆਪਾਂ ਇਕੱਠੇ ਹੋਵਾਂਗੇ। ਹੋਰ ਵੀ ਬਹੁਤ ਸਾਰੇ ਸਾਡੇ ਤੇ ਮਾਰੂ ਹਮਲੇ ਹੋ ਰਹੇ ਨੇ ਸਿੱਖ ਕੌਮ ਤੇ, ਕਿਤੇ ਈਸਾਈਆਂ ਦੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ, ਹੋਰ ਬਹੁਤ ਸਾਰੇ ਇਹੋ ਜਿਹੇ ਕਾਰਜ ਨੇ। ਆਪਾਂ ਸਾਂਝੇ ਇਕੱਠੇ ਹੋ ਕੇ ਸ਼ਤਾਬਦੀਆਂ ਮਨਾਈਏ ਤੇ ਨਾਲ ਹੀ ਆਪਾਂ ਦੇਸ਼ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ ਤੇ ਇੱਕ ਦੂਜੇ ਤੋਂ ਜਿਹੜਾ ਆਪਾਂ ਗਿਲੇ ਸ਼ਿਕਵੇ ਉਹ ਦੂਰ ਕਰਕੇ। ਨਾਲੇ ਬੇਨਤੀ ਹੈ, ਐਕਟਿੰਗ ਜਥੇਦਾਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਸਾਰਿਆਂ ਦੀ ਪੁਰਜੋਰ ਜਿਹੜੀ ਸਾਡੀ ਬੇਨਤੀ ਹੈ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਅਕਾਲੀ ਦਲ ਹੈ, ਉਹ ਜਿਹੜੇ ਪੱਕੇ ਤੌਰ ਤੇ ਲਾਏ ਜਾਣੇ ਚਾਹੀਦੇ ਨੇ। ਜਿਹੜੇ ਪੱਕੇ ਤੌਰ ਤੇ ਹੁੰਦਾ ਉਹ ਜਿਹੜੇ ਠੋਸ ਫੈਸਲੇ ਲੈ ਸਕਦੇ ਨੇ ਤੇ ਉਹ ਸਾਰੇ ਖਾਲਸੇ ਪੰਥ ਦੇ ਜਿਹੜੇ ਆ ਗੁਰਮਤੇ ਦੇ ਨਾਲ ਜਿਹੜੇ ਇਹ ਫੈਸਲੇ ਲਏ ਜਾਣੇ ਚਾਹੀਦੇ ਨੇ। ਕਦੇ ਵੀ ਇਹ ਨਹੀਂ ਜੇ ਕੋਈ ਗਲਤੀ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਪੱਕਾ ਜਥੇਦਾਰ ਜਿਹੜਾ ਸਮੁੱਚੇ ਹੀ ਖਾਲਸੇ ਪੰਥ ਨੂੰ ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਅਸੀਂ ਇਹ ਨਹੀਂ ਕਹਿੰਦੇ ਕੋਈ ਵੀ ਹੋਵੇ, ਪਰ ਜਿਹੜਾ ਬਹੁਤ ਵਧੀਆ ਜਿਹੜਾ ਆਪਣੇ ਜਥੇਦਾਰ ਜਿਹੜਾ ਸਾਹਮਣੇ ਆ ਕੇ ਤੇ ਜਿਹੜਾ ਸਾਰੇ ਵਧੀਆ ਢੰਗ ਨਾਲ ਫੈਸਲੇ ਲੈ ਸਕਣ ਤੇ ਆਪਾਂ ਸਾਰੇ ਉਹ ਵਧੀਆ ਕਾਰਜ ਕਰੀਏ। ਸੋ ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ, ਇਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਮਰਿਆਦਾ ਤੇ ਕਾਇਮ ਨੇ ਤੇ ਅੱਗੇ ਵੀ ਕਾਇਮ ਰਹਿਣਗੀਆਂ। ਪਰ ਇਹ ਜਿਹੜਾ ਆਪਾਂ ਅੱਜ ਕਾਰਜ ਕਰ ਰਹੇ ਹਾਂ, ਇਹ ਸਿਰਫ ਮਰਿਆਦਾ ਵਾਸਤੇ ਤੇ ਖਾਲਸੇ ਪੰਥ ਦੀ ਇਕੱਤਰਤਾ ਵਾਸਤੇ। ਇਹ ਨਾ ਸਮਝੋ ਵੀ ਸ਼ਾਇਦ ਅਸੀਂ ਸਾਡੀ ਨਰੋਲ ਜਿਹੜਾ ਧਾਰਮਿਕ ਜਥੇਬੰਦੀਆਂ, ਧਾਰਮਿਕ ਅਸੀਂ ਵਿਚਾਰ ਰੱਖਦੇ ਹਾਂ, ਮਰਿਆਦਾ ਦੇ ਵਿੱਚ ਰਹਿ ਕੇ ਚੱਲਦੇ ਹਾਂ। ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਕਾਇਮ ਕੀਤੀ ਹੈ, ਉਹਦੇ ਤੇ ਇਨ ਬਿਨ ਪਹਿਰਾ ਦਿੰਦੇ ਆ। ਸੋ ਗੁਰੂ ਸਾਹਿਬ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਦੇਸਾਂ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਗੁਰੂ ਸਾਹਿਬ ਦੀ ਅਪਾਰ ਕਿਰਪਾ, ਪ੍ਰਚਾਰ ਤੇ ਪ੍ਰਸਾਰ ਹੈ, ਤੇ ਤੁਸੀਂ ਵੀ ਬਾਬਾ ਆਪਣੇ ਸਿੰਘ ਸਾਹਿਬ ਕੁਲਦੀਪ ਸਿੰਘ ਜੀ ਤਗੜੇ ਹੋ ਕੇ ਜੇ ਤੁਸੀਂ ਵਧੀਆ ਕਾਰਜ ਕਰੋਗੇ ਵਧੀਆ, ਤੇ ਪੰਥ ਜਿਹੜਾ ਹਮੇਸ਼ਾ ਬਖਸ਼ਿੰਦ ਹੈ, ਸਾਰੇ ਆਪਣੇ ਕਾਰਜ ਜਿਹੜੇ ਆ ਵਧੀਆ ਕਰੋਗੇ। ਗਿਆਨੀ ਆਪਣੇ ਸਿੰਘ ਸਾਹਿਬ ਭਾਵੇਂ ਸਾਡੇ ਗੁਆਂਢੀ ਨੇ ਬਾਬਾ ਟੇਕ ਸਿੰਘ ਜੀ, ਇਹ ਵੀ ਨਾ ਆਪਣੇ, ਕਿਉਂਕਿ ਬੁੱਢਾ ਦਲ ਪੰਜਵਾਂ ਤਖਤ ਹੈ। ਸਾਰੇ ਜਦੋਂ ਜੰਗਲਾਂ 'ਚ ਹੁੰਦਾ ਸੀ ਖਾਲਸਾ ਪੰਥ, ਉਦੋਂ ਬੁੱਢਾ ਦਲ ਜਿਹੜਾ ਸੀ ਉਹ ਫੈਸਲੇ ਲੈਂਦਾ ਸੀ। ਉਹ ਜਿਹੜੇ ਵੀ ਕੋਈ ਵਿਗੜੇ ਤਿਗੜਿਆਂ ਨੂੰ ਸੋਧਣਾ, ਉਹ ਨਿਹੰਗ ਸਿੰਘ ਤਰਨੇ ਦਲ ਤੇ ਬੁੱਢਾ ਦਲ ਦੇ ਜਿਹੜੇ ਉਹ ਫੈਸਲੇ ਲੈਂਦਾ ਸੀ। ਤੇ ਬਾਬਾ ਟੇਕ ਸਿੰਘ ਜੀ, ਤੁਸੀਂ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਉੱਥੇ ਸੇਵਾ ਨਿਭਾ ਰਹੇ ਹੋ, ਤੇ ਤੁਸੀਂ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਕਰਨੇ ਨੇ। ਜਿਹੜਾ ਹਮੇਸ਼ਾ ਆਪਾਂ ਕੋਈ ਵੀ ਫੈਸਲਾ ਕਰਨਾ ਤੁਹਾਡੇ ਤੋਂ ਪ੍ਰਧਾਨ ਜੀ ਬਾਹਰ ਨਹੀਂ ਕਿਸੇ ਵੀ, ਤੇ ਤੁਸੀਂ ਕੋਈ ਫੈਸਲਾ ਲਓ ਪਰ ਉਹਨੂੰ ਜਿਹੜਾ ਸਾਰੇ ਮਹਾਂਪੁਰਖਾਂ ਦੇ ਨਾਲ ਗੁਰਮਤੇ ਦੇ ਨਾਲ ਲਓ। ਸਾਨੂੰ ਪਿਛਲੇ ਜਿਹੜੇ ਜਦੋਂ ਆ ਟਾਈਮ ਪਿਛਲਾ ਬਹੁਤ ਔਖਾ ਸਮਾਂ ਟੱਪਿਆ ਖਾਲਸੇ ਪੰਥ ਤੇ, ਉਦੋਂ ਕਿਸੇ ਮਹਾਂਪੁਰਖ ਦੀ ਕੋਈ ਰਾਇ ਨਹੀਂ ਲਈ, ਕਿਸੇ ਨੂੰ ਕੋਈ ਬੁਲਾਇਆ ਨਹੀਂ। ਨਿਹੰਗ ਸਿੰਘ ਜਥੇਬੰਦੀਆਂ ਨੂੰ, ਵਿਜੇ ਸਿੰਘ ਜੀ ਤੁਸੀਂ ਬਾਅਦ ਚ ਫੋਨ ਕਰਦੇ ਹੋ, ਉਦੋਂ ਵੀ ਕਰਿਆ ਕਰੋ ਵੀ ਹੁਣ ਸਾਡੀ ਲੋੜ ਹੈ, ਤੇ ਉਦੋਂ ਆ ਕੇ ਸਾਡੇ ਨਾਲ ਖੜੋ। ਤੁਹਾਡੇ ਨਾਲ ਹਮੇਸ਼ਾ ਪਹਿਲਾਂ ਵੀ ਖੜੇ ਆ, ਅੱਗੇ ਵੀ ਖੜਾਂਗੇ, ਪਰ ਮਰਿਆਦਾ ਦੇ ਵਿੱਚ ਰਹਿ ਕੇ ਜਦੋਂ ਤੱਕ ਤੁਸੀਂ ਕਾਰਜ ਕਰੋਗੇ ਉਦੋਂ ਤੱਕ ਤੁਹਾਡੇ ਨਾਲ ਖੜਾਂਗੇ। ਜਦੋਂ ਮਰਿਆਦਾ ਦੇ ਉਲਟ ਜਾਓਗੇ ਫਿਰ ਆਪਾਂ ਤੁਹਾਡੇ ਨਾਲ ਨਹੀਂ ਖੜਨਾ ਪ੍ਰਧਾਨ ਜੀ। ਸੋ ਹੁਣ ਅੱਜ ਗੁਰੂ ਸਾਹਿਬ ਕਿਰਪਾ ਕਰਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਦੀ ਜਿਹੜੀ ਹੈ ਦਸਤਾਰ ਹੈ ਅਸਲੀ ਜਿਹੜੀ, ਭਾਵੇਂ ਅੱਜ ਕਈ ਵਾਰੀ ਕੋਈ ਗੁੱਸੇ ਗਿਲੇ ਵੀ ਹੁੰਦੇ ਨੇ, ਉਹ ਬਹਿ ਕੇ ਸਾਰੇ ਨਿਬੜ ਜਾਣਗੇ। ਜਿਹੜੇ ਮਹਾਂਪੁਰਖ ਨਹੀਂ ਵੀ ਆਏ, ਗੁਰੂ ਸਾਹਿਬ ਕਿਰਪਾ ਕਰਨਗੇ, ਆਪਾਂ ਪ੍ਰੇਮ ਪਿਆਰ ਦੇ ਨਾਲ ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਦਮਦਮੀ ਟਕਸਾਲ ਦੇ ਮੁਖੀ ਨੇ, ਹੋਰ ਸੰਤ ਮਹਾਂਪੁਰਖ ਨੇ, ਸਾਰੇ ਆਪਾਂ ਹਮੇਸ਼ਾ ਇਕੱਠੇ ਰਹਿਣਾ, ਸ਼ਤਾਬਦੀ ਇਕੱਠੇ ਮਨਾਉਣੀ ਹੈ, ਇੱਕ ਦੂਜੇ ਦੇ ਜਿਹੜੇ ਨਾਲ ਆਪਾਂ ਸਾਥ ਦੇਣਾ। ਸੋ ਇੰਨਾ ਬਾਬਾ ਜੀ ਹੋਰ ਕੋਈ ਦੱਸੋ ਸੇਵਾ। ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਤੁਸੀਂ ਵੀ ਬਹੁਤ ਵੱਡਾ ਦਿਲ ਕਰਕੇ ਆਏ ਹੋ, ਤੁਸੀਂ ਸੱਤ ਵਚਨ ਮੰਨਿਆ ਤੇ ਤੁਹਾਨੂੰ ਗੁਰੂ ਸਾਹਿਬ ਕਿਰਪਾ ਕਰਨਗੇ, ਸਾਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ। ਹਾਂਜੀ, ਤੇ ਇੰਨਾ ਕੁਛ ਕਹਿੰਦਾ ਹੋਇਆ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੇ ਖਾਲਸੇ ਪੰਥ ਦੇ ਵਿੱਚ ਇਕੱਤਰਤਾਈਆਂ ਤੇ ਪ੍ਰੇਮ। ਬਿਲਕੁਲ ਬਾਬਾ ਜੀ ਹੋਰਾਂ ਦਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਵਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਤਰਨਾ ਦਲ ਬਾਬਾ ਬਕਾਲਾ ਸਾਹਿਬ, ਬਾਬਾ ਜੀ ਆ ਨੀਵੀਂ ਪਾਈ ਬੈਠੇ ਸਾਰਿਆਂ ਦੇ ਉਸਤਾਦ ਨੇ, ਤੇ ਬਾਬਾ ਜੀ ਉੱਤੇ ਕਰੋ ਬਾਬਾ ਗੁਰਦੇਵ ਸਿੰਘ ਜੀ, ਤੇ ਸਾਰੇ ਤੁਹਾਡਾ ਬਚਨ ਜਿਹੜਾ ਸੱਤ ਕਰਕੇ ਸਿੰਘ ਸਾਹਿਬ ਜੀ ਆਪਦੇ ਮੁਖਾਰਬਿੰਦ ਤੋਂ ਹੀ ਆਪ ਹੀ ਦੱਸਣਗੇ। ਹਮੇਸ਼ਾ ਮਰਿਆਦਾ ਤੇ ਹੀ ਪਹਿਰਾ ਦੇਣਾ ਬਾਬਾ ਜੀ। ਅਸੀਂ ਕੱਲ ਨੂੰ ਇਹਨਾਂ ਨਾਲ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ, ਆਪਾਂ ਸਾਰੇ, ਕਿਉਂਕਿ ਪਿਆਰ ਨਾਲ ਸਭ ਕੁਝ ਹੀ ਹੋ ਜਾਂਦਾ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ, ਗੁਰੂ ਸਾਹਿਬ ਕਿਰਪਾ ਕਰਨ। ਇਹ ਹੁਣ ਕਰਨਗੇ ਬਾਬਾ ਜੀ, ਸੱਤ ਵਚਨ ਕਰਨਗੇ। ਸੋ ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੋਂ ਮੈਂ ਖਿਮਾ ਦਾ ਜਾਚਕ ਹਾਂ, ਤੇ ਗੁਰੂ ਸਾਹਿਬ ਜੇ ਕਈ ਵਾਰੀ ਬੋਲਦਿਆਂ ਤੋਂ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤੇ ਸਤਿਗੁਰ ਆਪਣੇ ਬਖਸ਼ਿੰਦ ਨੇ, ਸੰਗਤਾਂ ਬਖਸ਼ਿੰਦ ਨੇ। ਇੰਨਾ ਕੁਛ ਕਹਿੰਦਾ ਹੋਇਆ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਮੈਂ ਜਿਹੜੀ ਹਾਜ਼ਰੀ ਲਵਾਉਂਦਾ ਆ, ਆਪ ਜੀ ਤੋਂ ਖਿਮਾ ਦਾ ਜਾਚਕ ਹੋਵਾਂਗਾ।
ਨਾਲ ਹੀ ਬੇਨਤੀ ਹੈ, ਜਿਹੜੀ ਆ ਸੇਵਾਵਾਂ, ਜਿਹੜੇ ਸਾਰੇ ਕਾਰਜ ਨੇ, ਪੂਰੇ ਵਿਧੀ ਵਿਧਾਨ ਦੇ ਨਾਲ ਹੋਣ ਜਾ ਰਹੇ ਨੇ। ਪ੍ਰਧਾਨ ਜੀ, ਤੁਸੀਂ ਜਦੋਂ ਇਹ ਕਾਰਜ ਹੋਏ ਸੀ ਉਦੋਂ ਤੁਸੀਂ ਵਧੀਆ ਜਿਹੜਾ ਆਪਣੇ ਕੰਮ ਕੀਤਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਉਦੋਂ ਬਹੁਤ ਵਧੀਆ ਸੋਚ ਜਿਹੜੀ ਨਿਭਾਈ ਤੇ ਜਿਹੜਾ ਟਕਰਾਅ ਨੂੰ ਜਿਹੜਾ ਟਾਲਿਆ ਸੀ, ਤੇ ਉਹ ਵੀ ਆਪਣੇ ਉਸ ਵੇਲੇ ਉਹ ਜੋ ਉਹਨਾਂ ਨੂੰ ਠੀਕ ਲੱਗਿਆ, ਸਾਨੂੰ ਕੋਈ ਗੁੱਸਾ ਗਿਲਾ ਨਹੀਂ। ਪਰ ਜਿਹੜੀ ਅੱਜ ਇਹ ਸਾਡੀ ਜਿਹੜੀ ਮਰਿਆਦਾ ਹੈ ਖਾਲਸੇ ਪੰਥ ਦੀ, ਉਹਦੇ ਮੁਤਾਬਕ ਤੁਸੀਂ ਕਾਰਜ ਕਰ ਰਹੇ ਹੋ। ਸਾਰੀਆਂ ਹੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਤਾਂ ਮਹਾਂਪੁਰਖਾਂ ਦਾ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਆ ਸਿੰਘ ਸਾਹਿਬ ਜੀ, ਆ ਲਓ ਜੀ।